ਸਵਾਗਤ ਹੈ ਜੀ ਤੁਹਾਡਾ KV di rasoi ਵਿੱਚ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਬੂੰਦੀ ਵਾਲੇ ਹੋਮਮੇਡ ਲੱਡੂ, ਜੋ ਕਿ ਬਹੁਤ ਹੀ ਟੇਸਟੀ ਅਤੇ ਹੈਲਦੀ ਬਣਦੇ ਨੇ। ਇਹ ਘਰੇ ਬਣਾਏ ਹੋਏ ਲੱਡੂ ਬਹੁਤ ਹੀ ਸਵਾਦ ਔਰ ਟੇਸਟ ਅਤੇ ਹੈਲਦੀ ਨੇ। ਪਹਿਲਾਂ ਆਪਾਂ ਫਰਾਈ ਪੈਨ 'ਚ ਪਾਵਾਂਗੇ ਜੀ ਪਾਣੀ। ਇੱਕ ਭਾਂਡਾ ਨਾਪ ਲੈਣਾ ਹੈ। ਪਾਣੀ ਦੇ ਆਪਾਂ ਪਾਵਾਂਗੇ 1.5 ਕੌਲੀ। 1.5 ਕੌਲੀ ਪਾਣੀ ਪਾਉਣ ਤੋਂ ਬਾਅਦ ਪਾਣੀ ਨੂੰ ਥੋੜ੍ਹਾ ਜਿਹਾ ਬੋਇਲ, ਉਸ ਤੋਂ ਬਾਅਦ ਪਾਵਾਂਗੇ ਜੀ ਇੱਕ ਕੌਲੀ ਚੀਨੀ ਦੀ। ਤੁਸੀਂ 1.5 ਚੀਨੀ ਵੀ ਪਾ ਸਕਦੇ ਹੋ ਕੌਲੀ, ਪਰ ਸਵਾਦ ਅਨੁਸਾਰ ਜਿੰਨਾ ਵੀ ਤੁਹਾਨੂੰ ਮਿੱਠਾ ਘੱਟ ਜਾਂ ਵੱਧ, ਉਸ ਹਿਸਾਬ ਨਾਲ ਚੀਨੀ ਪਾ ਸਕਦੇ ਹੋ। ਅਤੇ ਹੁਣ ਆਪਾਂ ਹਲਕਾ ਹਲਕਾ ਹਿਲਾ ਕੇ ਇਹਨੂੰ ਚਾਸ਼ਨੀ ਬਣਾਵਾਂਗੇ ਹਲਕੀ ਆਂਚ 'ਤੇ। ਚਾਸ਼ਨੀ ਨੂੰ ਜ਼ਿਆਦਾ ਗਾੜ੍ਹਾ ਨਹੀਂ ਕਰਨਾ ਹੈ, ਪਤਲੀ ਹੀ ਰੱਖਣੀ ਹੈ ਚਾਸ਼ਨੀ।
ਚੀਨੀ ਮਤਲਬ ਕਿ ਰਿੱਝ ਗਈ ਦੋ।
ਹਲਕੇ ਹੱਥ ਨਾਲ ਹਿਲਾਉਂਦੇ ਹੋਏ ਪਾਣੀ ਦੇ ਵਿੱਚ ਉਬਾਲ ਆ ਗਿਆ ਹੈ, ਚਾਸ਼ਨੀ ਬਣ ਕੇ ਤਿਆਰ ਹੈ। ਲਓ ਜੀ, ਚਾਸ਼ਨੀ ਪੂਰੀ ਤਰੀਕੇ ਨਾਲ ਹੁਣ ਰੈਡੀ ਹੋ ਚੁੱਕੀ ਹੈ। ਹੁਣ ਆਪਾਂ ਇਸ ਦੇ ਵਿੱਚ ਪਾਵਾਂਗੇ ਫੂਡ ਕਲਰ, ਜਿਹਨੂੰ ਬਿਰਿਆਨੀ ਕਲਰ ਵੀ ਕਹਿ ਦਿੰਦੇ ਨੇ।
ਚੌਲਾਂ 'ਚ ਵੀ ਆਪਾਂ ਪਾ ਦਿੰਦੇ।
ਚਾਵਲਾਂ ਦੇ ਵਿੱਚ ਵੀ ਇਹਨੂੰ ਕਲਰ ਨੂੰ ਪਾ ਦਿੰਦੇ ਹਾਂ ਆਪਾਂ ਜਦੋਂ ਮਿੱਠੇ ਚੌਲ ਬਣਾਉਣੇ ਹੋਣ। ਔਰ ਹਲਕਾ ਜਿਹਾ ਫਿਰ ਇਹਨੂੰ ਹਿਲਾ ਦੇਣਾ ਹੈ। ਪਾਣੀ ਦੇ ਉਬਾਲ ਦੇ ਨਾਲ ਨਾਲ ਸਮਾਰ ਕੇ ਜਦੋਂ ਕਲਰ ਮਿਕਸ ਹੋ ਜਾਂਦਾ ਹੈ, ਇਸ ਤੋਂ ਬਾਅਦ ਆਪਾਂ ਇਸ ਦੇ ਵਿੱਚ ਪਾਵਾਂਗੇ ਜੀ ਬੂੰਦੀ।
ਸਿਮ ਕਰ ਦੋ
ਬੂੰਦੀ ਦੀਆਂ ਆਪਾਂ ਦੋ ਕਟੋਰੀਆਂ ਪਾਉਣੀਆਂ ਨੇ। ਪਹਿਲਾਂ ਇੱਕ ਕਟੋਰੀ ਪਾ ਕੇ ਹਲਕਾ ਜਿਹਾ ਹਿਲਾ ਲੈਣਾ ਹੈ, ਫਿਰ ਇੱਕ ਕਟੋਰੀ ਪਾ ਲੈਣੀ ਹੈ ਜੀ। ਫਿਰ ਇਹਨੂੰ ਹਲਕਾ ਹਲਕਾ ਚਾਸ਼ਨੀ ਦੇ ਵਿੱਚ ਮਿਕਸ ਕਰਦੇ ਰਹਿਣਾ ਹੈ, ਜੋ ਕਿ ਉਹਦਾ ਰਸ, ਜਿਹੜਾ ਰਸ ਹੈ, ਉਹ ਬੂੰਦੀ ਦੇ ਵਿੱਚ ਸਮਾਰ ਕੇ ਰਚ ਜਾਵੇ। ਇਹਨੂੰ ਹਲਕੇ ਹੱਥ ਨਾਲ ਹਿਲਾਉਂਦੇ ਰਹਿਣਾ ਹੈ। ਹੌਲੀ ਹੌਲੀ ਦੇਖੋ ਰਸ ਬੂੰਦੀ ਦੇ ਵਿੱਚ ਆ ਰਿਹਾ। ਹਲਕਾ ਹਲਕਾ ਹਿਲਾਈ ਜਾਣਾ ਹੈ।
ਬਹੁਤ ਹੀ ਵਧੀਆ ਕਲਰ, ਬਹੁਤ ਹੀ ਸੋਹਣਾ ਕਲਰ ਨਿਖਰ ਕੇ ਆ ਰਿਹਾ। ਲਓ ਜੀ, ਪੂਰੇ ਵਧੀਆ ਤਰੀਕੇ ਨਾਲ
ਚਾਸਨੀ ਆਪਣੀ ਹੁਣ ਉਹ।
ਚਾਸ਼ਨੀ ਤੇ ਬੂੰਦੀ ਦਾ ਪੂਰਾ ਮਿਕਸਅਪ ਹੋ ਚੁੱਕਿਆ ਹੈ। ਬਹੁਤ ਹੀ ਸੋਹਣਾ ਔਰ ਬਹੁਤ ਹੀ ਲਾਜਵਾਬ, ਘਰੇ ਤਿਆਰ ਕਰ ਸਕਦੇ ਹਾਂ ਥੋੜ੍ਹੇ ਟਾਈਮ ਦੇ ਵਿੱਚ ਹੀ। ਹੁਣ ਇਹਨੂੰ ਹਲਕਾ ਹਲਕਾ ਉੱਤੋਂ, ਜ਼ਿਆਦਾ ਨਹੀਂ, ਥੋੜ੍ਹਾ ਥੋੜ੍ਹਾ ਭੰਨ ਲੈਣਾ ਹੈ ਪ੍ਰੈਸ ਹਲਕੇ ਹੱਥ ਨਾਲ। ਦੇਖੋ ਕਿੰਨਾ ਸੋਹਣੀ ਲੱਗ ਰਹੀ ਹੈ ਬੂੰਦੀ। ਹੁਣ ਇਸ ਨੂੰ ਆਪਾਂ ਗੈਸ ਤੋਂ ਉਤਾਰ ਲਵਾਂਗੇ, ਥੋੜ੍ਹੀ ਦੇਰ ਠੰਡਾ ਕਰਾਂਗੇ ਜੀ ਇਸ ਨੂੰ, ਥੋੜ੍ਹਾ ਜਿਹਾ ਹਿਲਾ ਕੇ। ਲਓ ਜੀ, ਕਿੰਨੀ ਸੋਹਣੀ ਔਰ ਕਿੰਨੀ ਖੂਬਸੂਰਤ ਲੱਗ ਰਹੀ ਹੈ ਬੂੰਦੀ ਫਰਾਈ ਪੈਨ ਦੇ ਵਿੱਚ ਪਈ ਹੋਈ। ਹੁਣ ਆਪਾਂ ਸਾਈਜ਼ ਆਪਦੇ ਹਿਸਾਬ ਨਾਲ ਰੱਖ ਕੇ ਲੱਡੂਆਂ ਨੂੰ ਵੱਟ ਲੈਣਾ ਹੈ ਜੀ। ਔਰ ਜਿਹਨੇ ਜਿਹਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਾਡਾ ਚੈਨਲ ਸਬਸਕ੍ਰਾਈਬ ਕਰੋ। ਹੁਣ ਇਹਦੇ ਉੱਤੇ ਆਪਾਂ ਵਰਕ ਵੀ ਲਾ ਸਕਦੇ ਹਾਂ, ਅਸੀਂ ਤਾਂ ਲਾਇਆ। ਉਹਦੇ ਨਾਲ ਦੇਖੋ ਕਿੰਨੀ ਖੂਬਸੂਰਤੀ ਨਿਖਰ ਕੇ ਆਉਂਦੀ ਹੈ ਲੱਡੂਆਂ ਦੇ ਉੱਤੇ। ਦੇਖਣ ਦੇ ਵਿੱਚ ਹੀ ਕਿੰਨੇ ਲਾਜਵਾਬ ਲੱਗ ਰਹੇ ਨੇ ਲੱਡੂ।
ਧੰਨਵਾਦ ਜੀ ਵੀਡੀਓ ਦੇਖਣ ਲਈ।
ਇਹ ਚਾਂਦੀ ਦਾ ਵਰਕ ਕਿਸੇ ਵੀ ਦੁਕਾਨ ਤੋਂ ਤੁਸੀਂ ਲੈ ਸਕਦੇ ਹੋ, ਜਿਹਦੇ ਨਾਲ ਤੁਹਾਡੀ ਕੋਈ ਵੀ ਮਿੱਠੀ ਚੀਜ਼ ਦੇ ਵਿੱਚ ਚਾਰ ਚੰਦ ਲੱਗ ਜਾਣਗੇ। ਲਓ ਜੀ, ਤਿਆਰ ਨੇ home made healthy and tasty laddu.
ਧੰਨਵਾਦ ਵੀਡੀਓ ਦੇਖਣ ਲਈ।
ਤੁਹਾਡਾ ਸਾਰਿਆਂ ਦਾ ਜੀ ਵੀਡੀਓ ਦੇਖਣ ਲਈ ਧੰਨਵਾਦ, ਅਤੇ ਸਾਨੂੰ ਕਮੈਂਟ ਕਰਕੇ ਦੱਸਿਓ ਅਗਲੀ ਡਿਸ਼ ਅਸੀਂ ਕਿਹੜੀ ਬਣਾਈਏ। ਪਲੀਜ਼ ਸਾਡੀ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸਬਸਕ੍ਰਾਈਬ ਕਰੋ। ਤੁਹਾਡਾ ਸਾਰਿਆਂ ਦਾ ਧੰਨਵਾਦ KV di rasoi ਵਿੱਚ।